ਬੀਜੇਪੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਬੀਜੇਪੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ।
ਥੋੜੇ ਜੋ
ਬੀਜੇਪੀ ਸਰਕਾਰ ਮੁਰਦਾਬਾਦ।
ਲਓ ਸਾਰੇ ਮੇਰੇ ਵੀਰੋ,
ਦਿੱਤੇ ਨੂੰ ਲਾਈਟ ਚੰਗੀ ਤਰ੍ਹਾਂ।
ਭਗਤ ਜੀ, ਇੱਧਰ ਦੇਖਿਓ।
ਲਓ ਸਾਰੇ ਸਾਥੀਓ,
ਹਾਂਜੀ ਹਾਂਜੀ।
ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਬੀਜੇਪੀ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ।
ਚੱਲ ਚੱਲਦੇ ਅਮਨ ਭਾਜੀ, ਸ਼ਰਮਾ ਹੀ ਆਇਓ ਇੱਧਰ ਮਾੜਾ ਜਿਹਾ।
ਸਾਥੀਓ, ਅੱਜ ਆਮ ਆਦਮੀ ਪਾਰਟੀ ਵੱਲੋਂ ਔਰ punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਰਹਿਨੁਮਾਈ ਹੇਠ ਸਾਰੇ punjab ਦੇ ਵਿੱਚ ਜੋ ਹਰਿਆਣੇ 'ਚ ਘਟਨਾ ਵਾਪਰੀ ਹੈ, ਉਹਦੇ ਖਿਲਾਫ ਇੱਕ ਸਾਡਾ ਬਹੁਤ ਹੀ ਹੋਣਹਾਰ ਆਈਪੀਐਸ ਅਫਸਰ ਜਿਨ੍ਹਾਂ ਨੂੰ ਮਜਬੂਰ ਕੀਤਾ ਗਿਆ ਸੁਸਾਈਡ ਕਰਨ ਲਈ, ਅਸੀਂ ਅੱਜ ਦੇ ਵਿਰੋਧ ਦੇ ਵਿੱਚ ਸਾਰੇ punjab ਦੇ ਵਿੱਚ ਵਿਰੋਧ ਕਰ ਰਹੇ ਹਾਂ।
ਮਾਈਕ ਉੱਤੇ ਰੱਖੀ ਮਾੜਾ ਜਿਹਾ, ਉੱਤੇ ਰੱਖ, ਉੱਤੇ ਰੱਖ, ਉੱਤੇ ਰੱਖ। ਉੱਪਰ ਕਰ ਥੋੜਾ।
ਔਰ ਜਿਹੜੇ ਵਾਰਸਾਂ ਵੱਲੋਂ, ਦੇਖੋ ਬੜੀ ਹੈਰਾਨੀ ਦੀ ਗੱਲ ਹੈ ਕਿ ਸਾਡਾ ਵੀਰ ਜੋ ਹੈ ਆਈਪੀਐਸ ਅਫਸਰ ਹੋਣ ਦੇ ਬਾਵਜੂਦ ਇਹਦੀ ਵਾਈਫ ਜੋ ਆਈਏਐਸ ਅਫਸਰ ਹੈ, ਉਹਨਾਂ ਨੂੰ ਉਹਦੇ ਕਹਿਣ ਦੇ ਬਾਵਜੂਦ ਜਿਨ੍ਹਾਂ ਲੋਕਾਂ ਦੇ ਖਿਲਾਫ ਐਫਆਈਆਰ ਹੋਈ ਹੈ, ਐਫਆਈਆਰ ਹੋਈ ਹੈ, ਪਰ ਕਿਸੇ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਸੋ ਅਸੀਂ ਮੰਗ ਕਰਦੇ ਹਾਂ, ਆਮ ਆਦਮੀ ਪਾਰਟੀ ਮੰਗ ਕਰਦੀ ਹੈ ਕਿ ਜਿਨ੍ਹਾਂ ਦੇ ਖਿਲਾਫ ਸ਼ਿਕਾਇਤ ਕੀਤੀ ਗਈ ਹੈ ਉਹਨਾਂ ਨੂੰ ਗ੍ਰਿਫਤਾਰ ਕਰਨਾ ਚਾਹੀਦਾ ਹੈ ਔਰ ਜਦ ਤੱਕ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੁੰਦੀ, ਆਮ ਆਦਮੀ ਪਾਰਟੀ ਸਾਰੇ punjab ਔਰ ਸਾਰੇ ਦੇਸ਼ ਵਿੱਚ ਮੁਜ਼ਾਹਰਾ ਕਰੇਗੀ। ਬੀਜੇਪੀ ਕਹਿੰਦੀ ਹੈ ਅਸੀਂ ਬੜੇ ਦਲਿਤਾਂ ਦੇ ਹਿਤੈਸ਼ੀ ਹਾਂ। ਇਹ ਉਹਨਾਂ ਦਾ ਜੋ ਇੱਕ ਡਬਲ ਚਿਹਰਾ ਹੈ ਉਹ ਸਾਹਮਣੇ ਆਇਆ ਹੈਗਾ। ਜੋ ਉਹਨਾਂ ਦੇ ਮਨ 'ਚ ਹੈਗਾ ਉਹ ਸਾਫ਼ ਕਲੀਅਰ ਹੋ ਗਿਆ ਕਿ ਬੀਜੇਪੀ ਵਾਲੇ ਦਲਿਤਾਂ ਦੇ ਹਿਤੈਸ਼ੀ ਨਹੀਂ ਹੋ ਸਕਦੇ, ਨਾ ਸੀ ਨਾ ਹੋ ਸਕਦੇ ਨੇ। ਇਸ ਕਰਕੇ ਹੀ ਜੋ ਹੈ ਆਪਣੇ ਦਲਿਤ ਸਮਾਜ ਦੇ ਨਾਲ ਖੜੇ ਆ। ਆਮ ਆਦਮੀ ਹਮੇਸ਼ਾ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ।
ਕੁਮਾਰ ਆਈਪੀਐਸ ਅਫਸਰ ADGP Haryana ਨੂੰ ਮਜਬੂਰਨ ਖੁਦਕੁਸ਼ੀ ਕਰਨੀ ਪਈ, ਉਹਦੇ ਪਿੱਛੇ ਬੀਜੇਪੀ ਸਰਕਾਰ ਦੀ ਸੋਚ ਹੈ। ਔਰ ਪਿਛਲੇ ਦਿਨੀ ਚੀਫ ਜਸਟਿਸ ਆਫ ਇੰਡੀਆ ਦੇ ਉੱਤੇ ਜੁੱਤਾ ਫੇਂਕਿਆ ਗਿਆ, ਇਹ ਬੀਜੇਪੀ ਦੀ ਸੋਚ ਹੈ, ਵਿਚਾਰਧਾਰਾ ਹੈ। ਸੋ ਮੈਂ ਪੁੱਛਣਾ ਚਾਹੁੰਦਾ ਕਿ ਇਹ ਇਹ ਦੁਨੀਆ ਦੇ ਅੰਦਰ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਹੋ,
ਪ੍ਰਤਾੜਿਤ ਕੀਤਾ ਔਰ ਪਰਿਵਾਰ ਦੇ ਨਾਮ ਲੈਣ ਦੇ ਬਾਵਜੂਦ ਉਹ ਦੋਸ਼ੀਆਂ ਦੀ ਜਿਹੜੀ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੋ ਰਹੀ, ਉਹਦੇ ਰੋਸ ਦੇ ਵਿੱਚ ਅੱਜ ਸਾਡੀ ਆਮ ਆਦਮੀ ਪਾਰਟੀ ਨੇ, ਸਾਡੇ ਸਾਰੀ ਹੀ ਸਮੁੱਚੀ ਲੀਡਰਸ਼ਿਪ ਨੇ, ਸਾਰੇ ਹੀ ਸਾਡੇ ਵਲੰਟੀਅਰਸ ਨੇ ਅੱਜ ਕੱਢਿਆ ਵਾ।
ਇਹ ਤੁਸੀਂ ਧਰਮਗੁਰੂ ਬਣਨਾ ਚਾਹੁੰਦੇ ਹੋ ਪੂਰੀ ਦੁਨੀਆ 'ਚ, ਇਹੋ ਜਿਹੀ ਵਿਵਸਥਾ ਬਣਾ ਰਹੇ ਹੋ ਦੇਸ਼ ਦੇ ਅੰਦਰ ਕਿ ਕਿਸੇ ਨੂੰ ਜੀਣ ਦਾ ਅਧਿਕਾਰ ਨਹੀਂ, ਕਿਸੇ ਨੂੰ ਨੌਕਰੀ ਕਰਨ ਦਾ ਅਧਿਕਾਰ ਨਹੀਂ। ਇਹ ਬੀਜੇਪੀ ਦੀ ਨੀਤੀ ਹੈ ਕਿ ਗਰੀਬਾਂ ਨੂੰ, ਦਲਿਤਾਂ ਨੂੰ ਨੌਕਰੀਆਂ ਤੋਂ ਪਿੱਛੇ ਕਰੋ, ਮਜਬੂਰ ਕਰੋ, ਜੇ ਉਹ ਨੌਕਰੀਆਂ ਲੈ ਵੀ ਜਾਣ ਉਹਨਾਂ ਨੂੰ ਮਜਬੂਰ ਕਰੋ ਕਿ ਉਹ ਖੁਦਕੁਸ਼ੀਆਂ ਕਰਨ, ਉਹ ਮਰਨ, ਉਹ ਨੌਕਰੀਆਂ ਛੱਡ ਕੇ ਚਲੇ ਜਾਣ।
ਮੈਂ ਅਪੀਲ ਕਰਦੇ ਹਾਂ ਅਸੀਂ ਸਾਰੇ ਕਿ ਜਲਦ ਤੋਂ ਜਲਦ ਜਿਹੜੇ ਦੋਸ਼ੀ ਹੈ, ਜਿਨ੍ਹਾਂ ਨੇ ਹਰ ਤਰੀਕੇ ਦਾ ਉਹਨਾਂ ਦੇ ਨਾਲ ਮਜਬੂਰ ਕੀਤਾ ਵੀ ਇੱਕ ਇੰਨੇ ਵੱਡੇ ਆਫੀਸਰ ਨੂੰ ਜਿਹੜਾ ਸੁਸਾਈਡ ਕਰਨ ਦੇ ਲਈ ਉਹਨਾਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ।
ਔਰ ਮੈਂ ਪੁੱਛਣਾ ਚਾਹੁੰਦਾ ਬੀਜੇਪੀ ਦੀ ਲੀਡਰਸ਼ਿਪ ਨੂੰ, ਖਾਸ ਕਰਕੇ ਜਿਹੜੀ ਦਲਿਤ ਲੀਡਰਸ਼ਿਪ ਆ, ਚਾਹੇ ਉਹ ਪੰਜਾਬ ਦੀ ਆ ਚਾਹੇ ਉਹ ਜਲੰਧਰ ਦੀ ਆ, ਤੁਸੀਂ ਚੁੱਪ ਕਿਉਂ ਆ? ਤੁਸੀਂ ਆਪਣੇ ਹੁਣ ਮੂੰਹ ਸੀ ਕਿਉਂ ਲਏ ਆ? ਬੋਲੋ, ਕੀ ਤੁਹਾਨੂੰ ਲੱਗਦਾ ਪੂਰਨ ਕੁਮਾਰ ਨਾਲ ਬੇਇਨਸਾਫੀ ਨਹੀਂ ਹੋਈ? ਜੇ ਬੇਇਨਸਾਫੀ ਹੋਈ ਆ ਤੇ ਦਲਿਤ ਲੀਡਰੋ ਬੋਲੋ, ਆਪਣੀ ਅੰਤਰ ਆਤਮਾ ਨੂੰ ਜਗਾਓ। ਇਸ ਦੇਸ਼ ਦੇ ਸੰਵਿਧਾਨ ਨੇ ਤੁਹਾਨੂੰ ਹੱਕ ਦਿੱਤੇ ਆ ਨੇਤਾ ਬਣਨ ਦੇ, ਤੇ ਤੁਸੀਂ ਉਹ ਫਰਜ਼ ਨਿਭਾਓ। ਅੱਜ ਬੀਜੇਪੀ ਦੇ ਮੋਹਰੇ ਗੋਡੇ ਨਾ ਟੇਕੋ, ਅੱਜ ਆਪਣੀ ਜ਼ੁਬਾਨ ਨਾ ਬੰਦ ਕਰੋ, ਤੇ ਇਸ ਕਰਕੇ ਬੋਲੋ, ਪੂਰਨ ਕੁਮਾਰ ਜੀ ਦੇ ਹੱਕ ਵਿੱਚ ਆਓ। ਔਰ ਇਹ ਪਹਿਲੀ ਘਟਨਾ ਨਹੀਂ ਹੈ ਔਰ ਇਹ ਨਾ ਇਹ ਲਾਸਟ ਘਟਨਾ ਹੈ। ਅਗਰ ਤੁਸੀਂ ਚੁੱਪੀ ਧਾਰੋਗੇ, ਅਗਰ ਤੁਸੀਂ ਗੋਡੇ ਟੇਕੋਗੇ, ਅਨੇਕਾਂ ਘਟਨਾਵਾਂ ਹੋਣਗੀਆਂ। ਮੈਂ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਝੰਡਾ ਚੱਕ ਕੇ ਇਹ ਆਵਾਜ਼ ਬੁਲੰਦ ਕੀਤੀ ਹੈ। ਸੋ ਆਮ ਆਦਮੀ ਪਾਰਟੀ ਓਨੀ ਦੇਰ ਤੱਕ ਇਹ ਸੰਘਰਸ਼, ਇਹ ਅੰਦੋਲਨ ਜਾਰੀ ਰੱਖੇਗੀ ਜਿੰਨੀ ਦੇਰ ਉਹ ਦੋਸ਼ੀਆਂ ਨੂੰ ਜੇਲ੍ਹ ਵਿੱਚ ਬੰਦ ਨਹੀਂ ਕੀਤਾ ਜਾਂਦਾ।
ਦਾਈ ਹੈ ਇੱਕ IPS rank ਦੇ ਆਫੀਸਰ ਨੂੰ ਸੁਸਾਈਡ ਕਰਨਾ ਪੈ ਜਾਵੇ, ਇਸ ਸਮੇਂ ਅਸੀਂ ਸੋਚ ਸਕਦੇ ਹਾਂ ਵੀ ਦੇਸ਼ ਦੇ ਹਾਲਾਤ ਕਿਸ ਤਰੀਕੇ ਦੇ ਹੋਊਗੇ ਔਰ ਬੜੀ ਦੁਖਦ ਘਟਨਾ ਹੈ। ਔਰ ਉਸ ਰੋਸ਼ ਦੇ ਵਿੱਚ ਅੱਜ ਸਾਡੇ ਆਮ ਆਦਮੀ ਪਾਰਟੀ ਦੀ ਸਾਰੀ ਹੀ ਲੀਡਰਸ਼ਿਪ ਨੇ, ਸਾਰੇ ਵਲੰਟੀਅਰ ਸਾਥੀਆਂ ਨੇ ਇੱਕ ਰੋਸ ਮਾਰਚ ਕੱਢਿਆ ਵਾ ਔਰ ਅਸੀਂ ਇਹ ਮੰਗ ਰੱਖਦੇ ਹਾਂ ਕਿ ਜਿਹੜੇ ਦੋਸ਼ੀ ਹੈ ਜਿਹੜੇ, ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਔਰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਜਿਹੜਾ ਸੁਸਾਈਡ ਬੀਜੇਪੀ ਕੋਲ ਦੁਖੀ ਹੋ ਕੀਤੀ ਹੈ, ਦਲਿਤ ਵਿਰੋਧੀ ਪਾਰਟੀ ਬੀਜੇਪੀ, ਮੈਂ ਆਪਣੇ ਦਲਿਤ ਸਮਾਜ, ਦਲਿਤ ਭਾਈਚਾਰੇ ਨੂੰ ਬੇਨਤੀ ਕਰਨਾ ਕਿ ਸਰ ਮਨ ਬਣਾ ਕੇ ਆਪਾਂ ਬੀਜੇਪੀ ਦਾ ਬਾਈਕਾਟ ਕਰੀਏ। ਔਰ ਤੁਸੀਂ ਦੇਖੋ, ਰੋਜ਼ ਨਵੀਂ ਤੋਂ ਨਵੀਂ ਖਬਰ ਮਿਲਦੀ ਹੈ ਕਿ ਇੰਨਾ ਧੱਕਾ ਚੱਲ ਰਿਹਾ ਹੈ, ਪੂਰੀ ਮਨਮਰਜ਼ੀ, ਪੂਰੀ ਗੁੰਡਾਗਰਦੀ ਕੀਤੀ ਜਾ ਰਹੀ ਹੈ। ਮੇਰੀ ਬੇਨਤੀ ਸਾਰੇ ਅੱਗੇ, ਸਾਰੇ ਇੱਕ ਹੋ ਕੇ ਇਸ ਚੀਜ਼ ਦਾ ਵਿਰੋਧ ਕਰੋ। ਦੋਸ਼ੀਆਂ ਨੂੰ ਜਿੰਨ ਨਹੀਂ ਸਜ਼ਾ ਮਿਲਦੀ, ਸਾਡਾ ਪ੍ਰਦਰਸ਼ਨ ਜਾਰੀ ਰਹੇਗਾ। ਅਸੀਂ ਆਮ ਆਦਮੀ ਪਾਰਟੀ ਦਿਨ ਬ ਦਿਨ ਅਸੀਂ ਪੂਰਾ ਰੋਸ ਇਹਦਾ ਪ੍ਰਦਰਸ਼ਨ ਕਰਾਂਗੇ। ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਉਹਨਾਂ ਨੂੰ ਸਜ਼ਾ ਮਿਲੀ ਜਾਵੇ। 12 ਬੰਦਿਆਂ ਦੇ ਨਾਂ ਦਿੱਤੇ ਪਰਿਵਾਰਾਂ ਨੂੰ, ਦੇਖੋ, ਆਈਪੀਐਸ ਨੇ ਇੰਨਾ ਕੁ ਪ੍ਰੈਸ਼ਰ ਆਈ ਸੀ, ਇੰਨਾ ਕੁ ਦੁਖੀ ਹੋ ਕੇ ਸੁਸਾਈਡ ਕੀਤੀ ਹੈ ਔਰ ਉਹਦੀ ਪੂਰੀ ਬੀਜੇਪੀ ਪਾਰਟੀ ਦੋਸ਼ੀ ਹੈ। ਮੇਰੀ ਬੇਨਤੀ ਹੈ ਕਿ ਉਹਨਾਂ ਦੀ ਜਲਦ ਤੋਂ ਜਲਦ ਕਾਰਵਾਈ ਉਹਨਾਂ ਦੀ ਕੀਤੀ ਜਾਵੇ। ਸਾਰੇ ਮਨ ਬਣਾ ਕੇ ਪੂਰੇ ਭਾਰਤ ਵਿੱਚ ਬੀਜੇਪੀ ਦਾ ਮੁਜ਼ਾਹਰਾ ਹੋਏਗਾ। ਐਨੇ ਕਹਿੰਦੇ ਜੈ।
ਬੜੀ ਮੰਦਭਾਗੀ ਗੱਲ ਹੈ ਕਿ ਦਲਿਤ ਸਮਾਜ ਤੋਂ ਇੱਕ ਸਾਰੀ ਉਮਰ ਲਗਾ ਕੇ, ਪੜ੍ਹ ਲਿਖ ਕੇ ਇੱਕ ਆਈਪੀਐਸ ਅਫਸਰ ਬਣਿਆ ਔਰ ਉਹਦੇ ਨਾਲ ਇੰਨਾ ਜ਼ੁਲਮ, ਇੰਨੀ ਜ਼ਿਆਦਤੀ ਕਿ ਉਹਨੂੰ ਸੁਸਾਈਡ ਕਰਨਾ ਪਿਆ। ਔਰ ਮੈਂ ਸਮਝਦਾ ਕਿ ਉਹ ਜਾਤੀਵਾਦ ਦੀ ਭੇਟ ਚੜ੍ਹਿਆ ਔਰ ਬੀਜੇਪੀ ਸਰਕਾਰ ਦੇ ਵੱਲੋਂ ਦਬਾਅ 'ਚ ਆ ਕੇ ਇਕੱਲੀ ਐਫਆਈਆਰ ਦਰਜ ਕੀਤੀ ਗਈ ਹੈ, ਜਦ ਕਿ ਉਹਨਾਂ ਸਾਰੇ ਡੀਜੀਪੀ ਦੀ, ਚੀਫ ਸੈਕਟਰੀ ਦੀ, ਜਿੰਨੇ ਵੀ ਉਹ 'ਚ ਦੋਸ਼ੀ ਨੇ, ਜਿਨ੍ਹਾਂ ਨੇ ਉਹਨੂੰ ਮਰਨ ਤੇ ਮਜਬੂਰ ਕੀਤਾ, ਉਹਨਾਂ ਦੀ ਕਿਸੇ ਦੀ ਵੀ ਕੋਈ ਅਰੈਸਟ ਨਹੀਂ ਪਾਈ ਜਾ ਰਹੀ। ਇਹ ਮੈਂ ਸਮਝਦਾ ਕਿ ਸਿਰਫ ਇੱਕ ਬੀਜੇਪੀ ਮੂੰਹ ਧੋ ਰਹੀ ਆ, ਆਪਣੀ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਆ, ਜਿਹੜਾ ਇਨਸਾਫ ਆ, ਉਸ ਪਰਿਵਾਰ ਨੂੰ ਨਹੀਂ ਦੇ ਰਹੇ। ਦੇਖੋ, ਉਹ ਆਪ ਆਈਪੀਐਸ, ਉਹਦੀ ਵਾਈਫ ਆਈਆਰਐਸ, ਜੇ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ ਤਾਂ ਅੱਜ ਦਲਿਤ ਦਾ ਕੀ ਹਾਲਾਤ ਹੋਣਗੇ? ਅੱਜ punjab 'ਚ ਦਲਿਤ ਦੇ ਕੀ ਹਾਲਾਤ ਹੋਣਗੇ ਹਿੰਦੁਸਤਾਨ ਦੇ ਵਿੱਚ? ਇਹਨਾਂ ਨੂੰ ਸ਼ਰਮ ਕਰਨੀ ਚਾਹੀਦੀ ਹੈ ਬੀਜੇਪੀ ਸਰਕਾਰ ਨੂੰ। ਉਸ ਪਰਿਵਾਰ ਦੇ ਨਾਲ ਸਾਡੀ ਆਮ ਆਦਮੀ ਪਾਰਟੀ ਮੋਢੇ ਨਾਲ ਮੋਢਾ ਜੋੜ ਕੇ ਖੜੀ ਆ। ਅੱਜ ਕੈਂਡਲ ਮਾਰਚ ਕੀਤਾ ਗਿਆ। ਸਾਨੂੰ ਪਾਰਟੀ ਦਾ ਉਦੇਸ਼ ਸੀਗਾ ਕਿ ਹਾਂ, ਅਸੀਂ ਉਹਦੀ ਹਾਅ ਨਾ ਮਾਰੀਏ। ਇਸ ਤੋਂ ਬਾਅਦ ਜੇ ਵੀ ਕੁਛ, ਜਿਸ ਤਰੀਕੇ ਦਾ ਵੀ ਕੋਈ, ਜਿੱਦਾਂ ਦਾ ਵੀ ਕੋਈ ਸੰਘਰਸ਼ ਆਮ ਆਦਮੀ ਪਾਰਟੀ ਵੱਲੋਂ ਸਾਨੂੰ ਲਿਖਿਆ ਜਾਏਗਾ, ਅਸੀਂ ਉਸ ਪਰਿਵਾਰ ਦੇ ਨਾਲ ਆ। ਆਮ ਆਦਮੀ ਪਾਰਟੀ, ਮਾਨਯੋਗ ਕੇਜਰੀਵਾਲ ਸਾਹਿਬ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਔਰ ਮਾਨਯੋਗ ਸਿਸੋਦੀਆ ਜੀ ਸਾਡੇ ਇੰਚਾਰਜ ਸਾਹਿਬ, ਅਸੀਂ ਸਾਰੇ ਹੀ ਉਸ ਪਰਿਵਾਰ ਦੇ ਨਾਲ ਇਸ ਦੁੱਖ ਦੀ ਘੜੀ ਅਸੀਂ ਉਹਦੇ ਨਾਲ ਖੜੇ ਹਾਂ।